Waheguru ji ਕਾ khalsa, waheguru ਜੀ ਕੀ ਫਤਿਹ। ਮੈਂ ਕੋਈ ਸਕ੍ਰਿਪਟ ਰਾਹੀਂ ਕੁਝ ਪੜ੍ਹ ਨਹੀਂ ਰਿਹਾ, ਇੱਕ ਨਾਰਮਲ ਜੋ ਆ ਰਹੀ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਬਸ ਆ ਰਹੀ ਹੈ ਤੇ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਜੋ ਕਿਰਪਾ ਗੁਰੂ ਸਾਹਿਬ ਦੀ ਸਾਡੇ ਤੇ ਹੈ, ਕਿਰਪਾ ਹੈ ਤਦੀ ਤਾਂ ਅਸੀਂ ਸਿੱਖ ਮਤ ਨਾਲ, ਉਸ ਗੁਰੂ ਨਾਨਕ ਨਾਮ ਦੇ ਨਾਲ ਜੁੜੇ ਹੋਏ ਹਾਂ। ਉਹਨਾਂ ਦੀ ਕਿਰਪਾ ਹੀ ਆ ਤੇ ਉਹ ਕਿਰਪਾ ਅਸੀਂ ਹੋਰ ਵਧਾਈਏ ਤਾਂ ਕਿ ਗੁਰੂ ਸਾਹਿਬ ਸਾਨੂੰ ਸਿੱਖ philosophy ਬਾਰੇ ਦੱਸਣ। ਮੈਂ ਸਿੱਖ philosophy ਦਾ ਐਕਸਪੀਰੀਅੰਸ ਕੀਤਾ ਹੈ ਤੇ ਸਿੱਖੀ ਬਹੁਤ ਸਿੰਪਲ ਹੈ। ਇਹ ਤਾਂ ਕਈ ਪ੍ਰਚਾਰਕਾਂ ਨੇ ਸ਼ਾਇਦ ਇਹਨੂੰ ਕੰਪਲੈਕਸ ਬਣਾਤਾ ਹੈ ਤੇ ਲੋਕੀ ਡਰਦੇ ਆ। ਲੋਕਾਂ ਨੂੰ ਲੱਗਦਾ ਆ, ਸੰਗਤ ਸਿੱਖ ਨੂੰ ਲੱਗਦਾ ਆ ਕਿ ਅਸੀਂ ਸਿੱਖੀ ਨੂੰ ਪੂਰੀ ਤਰ੍ਹਾਂ ਪਾਲਨ ਨਹੀਂ ਕਰ ਸਕਾਂਗੇ, ਇਸ ਕਰਕੇ ਸਿੱਖੀ ਤੋਂ ਲੋਕ ਟੁੱਟਦੇ ਨੇ। ਅਸੀਂ ਸਿੱਖੀ ਵਿੱਚ ਕਈ ਇੱਦਾਂ ਦੇ ਨਿਰਦੇਸ਼ ਨਹੀਂ, ਇੱਦਾਂ ਦੇ ਆਰਡਰ ਰੱਖੇ ਹੋਏ ਨੇ, ਇਸ ਤਰ੍ਹਾਂ ਸੰਗਤ ਨੂੰ ਲੱਗਦਾ ਹੈ। ਇਸ ਕਰਕੇ ਡਰਦੀ ਆ ਸੰਗਤ, ਡਰ ਕੇ ਸਿੱਖੀ ਤੋਂ ਦੂਰ ਹੁੰਦੀ ਹੈ। ਪਰ ਮੈਂ ਕਹਿ ਦੇਵਾਂ ਆਪਣੇ ਵਿਸ਼ਵਾਸ ਨਾਲ, ਆਪਣੇ ਐਕਸਪੀਰੀਅੰਸ ਨਾਲ, ਸਿੱਖੀ ਸਰਲ ਆ, ਸਾਰਿਆਂ ਤੋਂ ਸਿੰਪਲ ਸਿੱਖੀ ਆ। ਤੁਸੀਂ ਜਿਸ ਕਿਸੇ ਮਤ ਚਲੇ ਜਾਓ, ਉਹਦੇ 'ਚ ਤੁਹਾਨੂੰ ਡਿਫਿਕਲਟੀ ਆਏਗੀ, ਕਿਉਂਕਿ ਉਹਦੇ 'ਚ ਮੰਡੇ, ਟਿਊਜ਼ਡੇ, ਵੈਨਸਡੇ, ਥਰਸਡੇ ਦਿਨ ਹੈਗੇ ਆ, ਮਹੂਰਤ ਹੈਗੇ ਆ, ਵਾਸਤੂ ਹੈਗੀ ਆ, ਦਿਸ਼ਾ ਹੈਗੀ ਆ, ਬਹੁਤ ਕੁਝ ਹੈਗਾ ਆ। ਸਿੱਖੀ ਵਿੱਚ ਕੁਝ ਵੀ ਨਹੀਂ ਆ। ਸਿੱਖੀ ਵਿੱਚ ਸਿਰਫ ਇੱਕੋ ਹੀ ਆ, ਉਸ ਪ੍ਰਭੂ ਦਾ ਨਾਮ ਜਪਣਾ, ਆਪਣਾ ਕੰਮਕਾਜ ਕਰਨਾ ਤੇ ਇਮਾਨਦਾਰੀ ਨਾਲ ਜੀਵਨ ਬਤੀਤ ਕਰਨਾ। ਹੋਰ ਸਿੰਪਲ ਕੀ ਚਾਹੀਦਾ ਤੁਹਾਨੂੰ? ਗੱਲ ਇੱਦਾਂ ਦੀ ਆ, ਅਸੀਂ ਇੰਨਾ ਕੰਪਲੈਕਸ ਬਣਾ ਲਿਆ ਸਿੱਖੀ ਨੂੰ, ਇਸ ਕਰਕੇ ਅਸੀਂ ਸਿੱਖੀ ਜੀਵਨ ਅਪਣਾ ਨਹੀਂ ਪਾਵਾਂਗੇ, ਸਿੱਖੀ ਜੀਵਨ ਤੇ ਤੁਰ ਨਹੀਂ ਪਾਵਾਂਗੇ, ਇਸ ਕਰਕੇ ਅਸੀਂ ਸਿੱਖੀ ਤੋਂ ਦੂਰ ਹੋ ਜਾਂਦੇ ਹਾਂ। ਗੁਰਦੁਆਰਾ ਸਾਹਿਬ ਆਉਂਦੇ ਜ਼ਰੂਰ ਆ, ਸਿੱਖੀ ਨਾਲ ਪਿਆਰ ਜ਼ਰੂਰ ਆ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਸਿੱਖੀ ਤੋਂ ਟੁੱਟੇ ਹੋਏ ਰਹਿੰਦੇ ਹਾਂ। ਯਾਨੀ ਪੂਰਨ ਰੂਪ ਤੇ ਅਸੀਂ ਸਿੱਖੀ ਨੂੰ ਅਪਣਾਉਂਦੇ ਨਹੀਂ। ਸਾਨੂੰ ਲੱਗਦਾ ਹੈ ਕਿ ਨਹੀਂ ਯਾਰ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਪਰ ਮੈਂ ਸੱਚੀ ਕਹਾਂ, ਇਹ ਸਾਡੇ ਸਾਰਿਆਂ ਦੇ ਵੱਸ ਦੀ ਗੱਲ ਹੈਗੀ। ਇਹ ਤੋਂ ਸਿੰਪਲ ਤਾਂ ਕੁਝ ਹੋ ਹੀ ਨਹੀਂ ਸਕਦਾ। ਮੈਂ ਪਹਿਲੀ ਵਾਰੀ ਜਦ ਘਰ 'ਚ ਰੱਖੜੀ ਬੰਦ ਕਰਵਾਈ, ਮਤਲਬ ਮੈਂ ਆਪਣੀ ਭੈਣ ਤੋਂ ਕਿਹਾ ਕਿ ਮੈਂ ਰੱਖੜੀ ਨਹੀਂ ਬਣਾਉਣੀ, ਉਹਨੂੰ ਬੜਾ ਗੁੱਸਾ ਆਇਆ। ਮੇਰੀ ਦੂਜੀਆਂ ਭੈਣਾਂ ਜਿਹੜੇ ਕਜ਼ਨ ਸਿਸਟਰ ਸੀ, ਉਹਨਾਂ ਨੂੰ ਵੀ ਗੁੱਸਾ ਆਇਆ ਕਿ ਵੀ ਭਾਜੀ ਰੱਖੜੀ ਨਹੀਂ ਬਣਾ ਰਹੇ। ਗੱਲ ਇੱਦਾਂ ਦੀ ਨਹੀਂ ਹੈ। ਮੈਂ ਰੱਖੜੀ ਦੀ ਇਸ ਕਰਕੇ ਮਨਾਹੀ ਕੀਤੀ, ਮੈਂ ਕਿਹਾ ਮੈਂ ਕੌਣ ਹੁੰਦਾ ਤੁਹਾਡੀ ਰੱਖਿਆ ਕਰਨ ਵਾਲਾ?
ਕਿਉਂਕਿ ਇਹ ਹੋ ਸਕਦਾ ਆ ਕਿਸੇ ਸਮੇਂ 'ਚ ਰੱਖੜੀ ਭਰਾ ਭੈਣ ਦੇ ਬਣਾਈ ਜਾਂਦੀ ਹੋਵੇ। ਕਾਰਨ ਸੀਗਾ ਕਿਉਂਕਿ ਦੂਰ ਦੂਰ ਪਿੰਡਾਂ 'ਚ ਦੂਰ ਦੂਰ ਰਹਿੰਦੇ ਸੀ ਭੈਣਾਂ ਵਿਆਹ ਕੇ, ਤੇ ਇਹ ਮੌਕਾ ਹੁੰਦਾ ਸੀ ਭਾਈਆਂ ਭੈਣਾਂ ਨੂੰ ਮਿਲਣ ਦਾ। ਹੋ ਸਕਦਾ ਉਹਦੇ ਕਰਕੇ ਤਿਉਹਾਰ ਬਣੇ ਹੋਣ, ਪਰ ਅੱਜ ਤਾਂ ਕੋਈ ਦੂਰੀ ਨਹੀਂ ਹੈ। ਜੇ ਦੂਰੀ ਹੈ ਤਾਂ ਟ੍ਰੈਫਿਕ ਦੀ ਹੈ, ਦੂਰ ਦੂਰ ਟ੍ਰੈਫਿਕ, ਯਾਨੀ ਚਾਹੇ ਤੁਸੀਂ ਕਿੰਨੇ ਵੀ ਲਾਗੇ ਰਹੋ, ਤੁਹਾਨੂੰ 2-2 ਘੰਟੇ ਲੱਗ ਜਾਂਦੇ ਨੇ ਸ਼ਹਿਰਾਂ 'ਚ ਸਾਡੇ ਪਹੁੰਚਣ ਨੂੰ, ਇੱਕ ਛੋਟੀ ਜਿਹੀ ਡਿਸਟੈਂਸ ਨੂੰ ਕਵਰ ਕਰਨ ਲਈ। ਅੱਜ ਉਹ ਗੱਲ ਹੈਗੀ ਹੈ। ਤੇ ਮੈਂ ਕੀ ਰਕਸ਼ਾ ਕਰ ਲਾਂਗਾ ਅੱਜ ਆਪਣੀ ਭੈਣ ਦਾ? ਨਹੀਂ ਨਾ, ਮੈਂ ਭੈਣ ਦੀ ਰਕਸ਼ਾ ਨਹੀਂ ਕਰ ਸਕਦਾ, ਤਾਂ ਮੇਰਾ ਜੀਜਾ ਰਕਸ਼ਾ ਕਰੇਗਾ, ਉਹਦੇ ਆਂਢ ਗੁਆਂਢ ਰਕਸ਼ਾ ਕਰੇਗੀ। ਤੇ ਮੈਨੂੰ ਦੱਸੋ, ਇਹ ਰਕਸ਼ਾ ਬੰਧਨ ਕਾਹਦੇ ਲਈ? ਨਾਮ ਮਾਤਰ ਹੋਇਆ ਨਾ ਰਕਸ਼ਾ ਬੰਧਨ। ਉੱਦਾਂ ਹੀ ਭਾਈ ਦੂਜ ਤੇ ਇਦਾਂ ਦੇ ਕਈ ਤਿਉਹਾਰ ਜਿਹੜੇ ਆ, ਉਹ ਉਸ ਸਮੇਂ ਦੇ ਲਈ ਸ਼ਾਇਦ ਸਹੀ ਰਹੇ ਹੋਣ, ਪਰ ਅੱਜ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਮਤਲਬ ਨਹੀਂ ਹੈ। ਇਸ ਕਰਕੇ ਸਿੱਖੀ ਨੇ ਕਿਹਾ ਕਿ ਲੋੜ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਕਿ ਇਹਦੀ ਲੋੜ ਨਹੀਂ ਹੈ, ਪਰ ਅਸੀਂ ਬਿਨਾਂ ਸੋਚੇ ਸਮਝੇ ਇਹ ਸਮਝ ਰਹੇ ਹਾਂ ਉਹ ਸਿੱਖੀ 'ਚ ਅਲਾਉਡ ਨਹੀਂ ਆ ਤੇ ਨਹੀਂ ਕਰਨਾ। ਸਿੱਖੀ 'ਚ ਅਲਾਉਡ ਦੀ ਗੱਲ ਹੀ ਨਹੀਂ ਹੈ, ਇਹ ਇਹਦੇ 'ਚ ਲੌਜੀਕ ਹੈ। ਸਿੱਖੀ ਪੂਰੀ ਲੌਜੀਕ ਤੇ ਹੈਗੀ ਆ। ਗੁਰੂ ਸਾਹਿਬ ਨੇ ਪੂਰਾ ਸਿੱਖ ਫਲਸਫਾ ਲੌਜੀਕ ਤੇ ਰੱਖਿਆ ਆ, ਉਹਨਾਂ ਨੇ ਸਾਇੰਸ ਰੱਖੀ ਆ, ਬਿਲਕੁਲ ਕੁਐਸਚਨ ਐਂਡ ਆਨਸਰ ਕਲੀਅਰ ਹੈਗੇ ਆ, ਇਲੌਜੀਕਲ ਕੋਈ ਚੀਜ਼ ਨਹੀਂ ਹੈ। ਇਸ ਕਰਕੇ ਤਾਂ ਕਹਿ ਰਹੇ ਆ ਪ੍ਰਕਾਸ਼ਮਾਨ ਹੋ ਜਾਓ, ਗੁਰੂ ਦਾ ਗਿਆਨ ਹਾਸਿਲ ਕਰੋ। ਅਸੀਂ ਗੁਰੂ ਤੋਂ ਡਰੇ ਫਿਰਦੇ ਹਾਂ, ਅਸੀਂ ਗੁਰੂ ਦਾ ਗਿਆਨ ਲੈਣਾ ਹੀ ਨਹੀਂ ਚਾਹੁੰਦੇ ਹਾਂ। ਹੱਥ ਜੋੜ ਕੇ ਅਰਦਾਸ ਕਰੀਏ, ਹੇ ਗੁਰੂ ਆਪਣੀ ਸਮਤ ਬਖਸ਼, ਆਪਣੀ ਮਤ ਬਖਸ਼, ਗੁਰਮਤ ਬਖਸ਼, ਬਖਸ਼ ਕੇ ਸਾਨੂੰ ਬਖਸ਼ ਲੈ, ਸਾਡੇ ਤੇ ਕਿਰਪਾ ਕਰ, ਮਿਹਰ ਕਰ। ਬਹੁਤ ਸਾਰਾ ਗੁਣ ਹੈਗਾ ਸਿੱਖੀ 'ਚ, ਕਿਉਂਕਿ ਸਿੱਖੀ ਬਣਾਉਣ ਵਾਲਾ ਹੀ ਸ੍ਰਿਸ਼ਟੀ ਦਾ ਮਾਲਕ ਹੈਗਾ ਆ। ਤੇ ਉਹ ਜਦ ਦੇਖ ਰਿਹਾ ਸੀ ਕਿ ਜਿੰਨੀ ਭੇਡ ਚਾਲ ਇਸ ਸੰਸਾਰ 'ਚ ਹੋ ਰਹੀ ਆ, ਗਲਤ ਕੰਮ ਸੰਸਾਰ 'ਚ ਹੋ ਰਹੇ ਆ, ਤਾਂ ਉਹਨੂੰ ਸਹੀ ਕਰਨ ਲਈ ਮਾਲਕ ਨੂੰ ਆਉਣਾ ਹੀ ਪਿਆ। ਤੇ ਮਾਲਕ ਨੇ ਆਪਣੇ ਵੱਖ-ਵੱਖ ਜਾਮਿਆਂ 'ਚ ਜਾਮੇ ਬਦਲਦੇ ਰਹੇ, ਬਦਲਦਾ ਰਿਹਾ, ਬਦਲਦਾ ਰਿਹਾ, ਤੇ ਉਹਨਾਂ ਨੇ ਸ੍ਰਿਸ਼ਟੀ ਨੂੰ ਬਚਾਉਣਾ ਤੇ ਮਾਨਵਤਾ ਨੂੰ ਬਚਾਉਣ ਦੀ ਖਾਤਰ ਆਪਣਾ ਜੀਵਨ ਸਮਰਪਿਤ ਕੀਤਾ। ਇਹ ਸਿੱਖੀ ਦੀ ਵਿਸ਼ਾਲਤਾ ਵੀ ਹੈਗੀ ਆ, ਹੈ ਨਾ ਵਿਸ਼ਾਲਤਾ। ਤੇ 10 ਗੁਰੂ ਯਾਨੀ ਭਿੰਨ ਭਿੰਨ ਅਨੇਕਤਾ ਵਿੱਚ ਇੱਕ, ਯਾਨੀ ਏਕ ਗੁਰੂ ਨਾਨਕ। ਹਾਂਜੀ, ਗੁਰੂ ਨਾਨਕ ਹੀ ਸਾਰਿਆਂ 'ਚ ਵਿਚਰਦਾ ਆ, ਤੁਹਾਡੇ 'ਚ, ਮੇਰੇ 'ਚ, ਸਾਰੀ ਥਾਵਾਂ ਤੇ ਗੁਰੂ ਨਾਨਕ ਹੀ ਗੁਰੂ ਨਾਨਕ ਹੈਗਾ ਆ, ਨਾਨਕ ਹੀ ਨਾਨਕ ਹੈਗਾ ਆ। ਜੇ ਤੁਸੀਂ ਸਮਝ ਪਾਓ ਤੇ ਨਾਨਕ ਦੇ ਗੁਣ ਗਾਓ। ਹਾਂਜੀ, ਗੁਰੂ ਨਾਨਕ। Waheguru ji ਕਾ khalsa, waheguru ਜੀ ਕੀ ਫਤਿਹ।